ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਨਵਜੋਤ ਸਿੰਘ ਮਕੋਟ ਸਾਹਿਬ।
ਨਵਜੋਤ ਜੀ, ਆਹ ਹੁਣ ਪਿੱਛੇ ਹਿਮਾਚਲ 'ਚ ਬੱਦਲ ਫਟਿਆ, ਉਹਦੇ ਪਾਣੀ ਦਾ ਵਹਾਅ ਹੈ ਜਿਹੜਾ ਪੰਜਾਬ ਵੱਲ ਹੁੰਦਾ ਹਰ ਸਾਲ ਦੀ ਤਰ੍ਹਾਂ। ਪਿਛਲੇ ਸਾਲ ਵੀ ਇੱਥੇ ਮਕੋਟ ਸਾਹਿਬ ਕਾਫੀ ਨੁਕਸਾਨ ਹੋਇਆ ਸੀ ਮੁਨਕ ਦੇ ਵਿੱਚ, ਇਸ ਨੂੰ ਕਿਵੇਂ ਦੇਖਦੇ ਹੋ ਇਸ ਪਾਣੀ?
ਦੇਖੋ ਜੀ, ਪਿਛਲੇ ਸਾਲ ਸਭ ਨੇ ਦੇਖਿਆ ਤਕਰੀਬਨ ਕਿੰਨਾ ਨੁਕਸਾਨ ਹੋਇਆ ਜੀ, ਅਤੇ ਹੁਣ ਆਪਣੇ ਸਾਹਮਣੇ ਹੈ ਜੋ ਹਿਮਾਚਲ ਵਿੱਚ ਨੁਕਸਾਨ ਹੋ ਰਿਹਾ, ਉਹ ਪੰਜਾਬ ਨੂੰ ਹੀ ਭੁਗਤਣਾ ਪਏਗਾ, ਖਾਸ ਕਰ ਲਹਿਰਾ ਹਲਕੇ ਨੂੰ ਭੁਗਤਣਾ ਪੈਂਦਾ। ਆਪਣਾ ਲਹਿਰੇ ਹਲਕੇ 'ਚ ਪਿੰਡ ਮਕੋਟ ਸਾਹਿਬ ਹੈ ਜਿਹੜਾ, ਇੱਕ ਸਾਈਡ ਤਾਂ ਜੀ ਤਕਰੀਬਨ ਸਾਢੇ ਚਾਰ ਸੌ ਅੱਸੀ ਫੁੱਟ ਦੇ ਕਰੀਬ ਚੌੜਾ ਜੀ, ਇੱਕ ਸਾਈਡ ਸਾਰਾ ਇੱਕ ਸੌ ਅਠਾਨਵੇਂ ਫੁੱਟ ਚੌੜਾ ਰਹਿ ਜਾਂਦਾ ਜੀ। ਉਹਦੇ ਕਰਕੇ ਮਾਰ ਸਾਨੂੰ ਬਹੁਤ ਜ਼ਿਆਦਾ ਪੈਂਦੀ ਹੈ ਜੀ। ਅਤੇ ਇੱਕ ਸੌ ਅਠਾਨਵੇਂ ਤੋਂ ਫੁੱਟ ਤੋਂ ਬਾਅਦ ਚਾਰ ਪੰਜ ਜਿਹੜੇ ਮੋੜ ਨੇ, ਉੱਥੇ ਕਿਤੇ ਨਾ ਕਿਤੇ ਦਰਾਰ ਪੈ ਕੇ ਜੀ ਖੇਤਾਂ ਵਿੱਚ ਪਾਣੀ ਆਉਂਦਾ ਜੀ, ਘਰਾਂ 'ਚ ਪਾਣੀ ਵੜਦਾ ਜੀ, ਫਸਲਾਂ ਦਾ ਨੁਕਸਾਨ ਹੁੰਦਾ ਜੀ।
ਪਿਛਲੇ ਸਾਲ ਕਿੰਨਾ ਕੁ ਨੁਕਸਾਨ ਹੋਇਆ ਸੀ ਇੱਥੇ?
ਪਿਛਲੇ ਸਾਲ ਤਕਰੀਬਨ ਜੀ ਮਕੋਟ ਸਾਹਿਬ ਤੋਂ ਅੱਗੇ ਦੋਵੇਂ ਸਾਈਡ ਦਾ ਨੁਕਸਾਨ ਸੀਗਾ ਜੀ। ਪਹਿਲਾਂ ਤਾਂ ਇੱਕ ਸਾਈਡ ਆਸ ਸੀਗੀ ਬਚ ਜੂਗਾ, ਪਰ ਪਿੱਛੋਂ ਹੀ ਪਾਣੀ ਇੰਨਾ ਸੀਗਾ ਜੀ, ਦੋਵੇਂ ਸਾਈਡ ਹੀ ਪਾਣੀ ਦੇ ਨਾਲ ਬੰਨ ਟੁੱਟ ਗਏ।
ਹੁਣ ਇਸ ਵਾਰ ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਕਿਹੋ ਜਿਹੇ?
ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਪ੍ਰਬੰਧ ਜੀ ਝੋਨੇ ਤੋਂ ਬਾਅਦ ਕੀਤਾ ਗਿਆ ਜੀ। ਤਕਰੀਬਨ ਕਿਸਾਨਾਂ ਨੇ ਪੰਜਾਹ ਪਰਸੈਂਟ ਝੋਨਾ ਲਾ ਤਾ ਸੀਗਾ ਜੀ। ਉਹ ਤੋਂ ਬਾਅਦ ਸਰਕਾਰ ਲਾ ਲਓ ਇਲੈਕਸ਼ਨ ਹੋਈ ਆ ਜੀ, ਮਾਨ ਸਾਹਿਬ ਆਏ ਸੀਗੇ ਇੱਥੇ ਅਤੇ ਉਦੋਂ ਤਕਰੀਬਨ ਪੰਜਾਹ ਪਰਸੈਂਟ ਝੋਨਾ ਲੱਗ ਚੁੱਕਿਆ ਸੀਗਾ ਜੀ। ਵਾਹ ਅੱਧਿਆਂ ਨੇ ਵਾਹ ਲਏ, ਅੱਧਿਆਂ ਨੇ ਲਾ ਲਏ, ਸਾਰਿਆਂ ਨੇ ਲਾ ਲਓ ਝੋਨੇ ਦੀ ਤਿਆਰੀ ਕਰਤੀ ਸੀ। ਅਤੇ ਉਹ ਤੋਂ ਬਾਅਦ ਹੀ ਲਾ ਲਓ ਮਿੱਟੀ ਤਾਂ ਲਾਈ ਗਈ ਹੈ ਦੋਨੇ ਸਾਈਡ, ਇੱਕ ਸੌ ਅਠਾਨਵੇਂ ਫੁੱਟ ਵਾਲੀ ਸਾਈਡ ਜਿਹੜਾ ਚੌੜਾ ਜੀ, ਅਤੇ ਦੇਖੋ ਉਹ ਮਿੱਟੀ ਖੜ੍ਹਦੀ ਹੈ ਕਿ ਨਹੀਂ ਖੜ੍ਹਦੀ ਜੀ। ਕੁਝ ਪਾਣੀ ਇੰਨਾ ਆ ਰਿਹਾ ਜੀ, ਦੇਖੋ ਬਾਕੀ ਰੱਬ ਨੂੰ ਜਾਣਦਾ ਜੀ ਕੀ ਬਣੂਗਾ ਜੀ।
ਜਿਹੜਾ ਮਕੋਟ ਸਾਹਿਬ ਤੋਂ ਲੈ ਕੇ ਖਨੌਰੀ ਤੱਕ ਚੌੜਾ ਕੀਤਾ ਗਿਆ ਬੰਨ੍ਹ, ਇਸ 'ਤੇ ਵੀ ਮਿੱਟੀ ਵਗੈਰਾ ਕਿਤੇ ਲਾਈ ਗਈ ਇਹਨਾਂ ਵੱਲੋਂ?
ਇੱਧਰ ਤਾਂ ਕੋਈ ਸਾਨੂੰ ਇੰਨਾ ਪਤਾ ਨਹੀਂ, ਬਾਕੀ ਜਿਹੜਾ ਇੱਕ ਸੌ ਅਠਾਨਵੇਂ ਫੁੱਟ 'ਤੇ ਮਿੱਟੀ ਲੱਗੀ ਹੋਈ ਹੈ ਜੀ, ਉੱਥੇ ਜ਼ਰੂਰ ਡੰਪਰ ਲੱਗੇ ਸੀਗੇ ਜੀ, ਟਰੈਕਟਰ ਟਰਾਲੀਆਂ ਨਾਲ ਵੀ ਮਿੱਟੀ ਲਾਈ ਗਈ ਹੈ। ਪਰ ਪਿਛਲੀ ਸਾਈਡ ਜਿਹੜਾ ਚਾਰ ਸੌ ਅੱਸੀ ਫੁੱਟ ਦੇ ਕਰੀਬ ਚੌੜਾ ਹੈ ਜੀ, ਉੱਥੇ ਹੀ ਲਾ ਲਓ ਨਰੇਗਾ ਵਾਲਿਆਂ ਨੂੰ ਕਹਿ ਕੇ ਜੀ ਮਿੱਟੀ ਦੇ ਥੈਲੇ ਭਰਾਏ ਹੋਏ ਨੇ, ਪਰ ਉਹ ਵੀ ਅੱਜ ਤੋਂ ਮਹੀਨੇ ਡੇਢ ਮਹੀਨੇ ਪਹਿਲਾਂ ਭਰਵਾਏ ਸੀਗੇ, ਹੁਣ ਮੀਂਹ ਨਾਲ ਹੋ ਗਏ ਸਾਰੇ ਖਰਾਬ ਹੋ ਗਏ ਜੀ, ਅਤੇ ਉਹਨਾਂ ਦੀ ਹੁਣ ਕੋਈ ਆਪਾਂ ਕੋਈ ਵਰਤੋਂ ਨਹੀਂ ਕਰ
ਜਿੱਥੇ ਕਿ ਕਾਫੀ ਜਿਹੜੀ ਇੱਕ ਵੱਡੀ ਆਫਤ ਹੈਗੀ ਉਹ ਇਸ ਇਲਾਕੇ ਦੇ ਵਿੱਚ।
ਕੱਲ੍ਹ ਦਾ ਘੱਗਰ ਜ਼ਿਆਦਾ ਚੜ੍ਹ ਰਿਹਾ, ਪਾਣੀ ਦਾ ਚੜ੍ਹਾਅ ਹੈ ਜਿਹੜਾ, ਇਸ ਨੂੰ ਕਿਵੇਂ ਦੇਖਦੇ ਹੋ?
ਤੇ ਤਕਰੀਬਨ ਕੱਲ੍ਹ ਤੋਂ ਅ, ਲੈ ਕੇ ਅੱਜ ਤੱਕ ਆਪਾਂ ਲਾਈ ਹੈ ਜੀ, ਇਹ ਸ- ਸੱਠ ਫੁੱਟ ਵੱਧ ਚੁੱਕਾ ਤੇ ਬਾਕੀ ਪਿੱਛੇ ਜੋ ਹਾਲਾਤ ਹੈਗੇ ਨੇ ਬਹੁਤ ਖਤਰੇ ਵਾਲੇ ਨੇ ਜੀ, ਤੇ ਅ, ਅਲਰਟ ਰਹਿਣ ਨੂੰ ਕਿਹਾ ਜੀ।
ਜਿੱਥੇ ਕਿ ਕਾਫੀ ਜਿਹੜੀ ਇੱਕ ਵੱਡੀ ਆਫਤ ਹੈਗੀ ਉਹ ਇਸ ਇਲਾਕੇ।